ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਨੂੰ ਜਾਣ ਕੇ ਬੜੀ ਖੁਸ਼ਖਬਰੀ ਹੋਵੇਗੀ ਕਿ ਪਿੰਡ ਡੱਲੇਵਾਲ, ਨੇੜੇ ਗੁਰਾਇਆ, ਜ਼ਿਲ੍ਹਾ ਜਲੰਧਰ ਵਿਖੇ 19 ਤੇ 20 ਫਰਵਰੀ ਨੂੰ ਬਹੁਤ ਹੀ ਸ਼ਾਨਦਾਰ ਮੈਚ ਕਰਵਾਏ ਜਾ ਰਹੇ ਹਨ, ਜਿੱਥੇ ਕਿ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ, ਸਾਡੇ ਪ੍ਰਧਾਨ ਲਿੰਬਰ ਸਿੰਘ, ਹੋਰ ਵੀ ਜਿੰਨੇ ਵੀ ਸਾਡੇ ਕਮੇਟੀ ਮੈਂਬਰ, ਸਾਡੀ ਪਿੰਡ ਦੀ ਪੰਚਾਇਤ ਤੇ ਸਾਡੇ NRI ਵੀਰ, ਜਿਨ੍ਹਾਂ ਦੇ ਪਿੰਡ ਦੇ ਸਹਿਯੋਗ ਦੇ ਨਾਲ ਬਹੁਤ ਹੀ ਸ਼ਾਨਦਾਰ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਸਾਡੇ ਇਸ ਗੁਰਦੁਆਰਾ ਸ਼ਹੀਦਾਂ ਸਿੰਘਾਂ ਦੇ ਪਵਿੱਤਰ ਸਥਾਨ ਤੇ ਜਿਹੜਾ ਟੂਰਨਾਮੈਂਟ ਹੋ ਜਾ ਰਿਹਾ, ਉਹਦੀਆਂ ਰੌਣਕਾਂ ਨੂੰ ਵਧਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਡੱਲੇਵਾਲ ਵਿਖੇ 19 ਤੇ 20 ਫਰਵਰੀ ਨੂੰ 19ਵਾਂ ਹੋਲਾ ਮਹੱਲਾ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ 19 ਤਰੀਕ ਨੂੰ ਓਪਨ ਦੇ ਤਾਂ 75 ਕਿਲੋ ਦੇ ਮੁਕਾਬਲੇ ਹੋਊਗੇ। 20 ਤਰੀਕ ਨੂੰ ਅੱਠ ਕਲੱਬਾਂ ਜਿਹੜੀਆਂ ਸੱਦੀਆਂ ਆ, ਉਹਨਾਂ ਦੇ ਮੁਕਾਬਲੇ ਹੋਣੇ ਆ। ਉਹਨਾਂ ਸਾਰਿਆਂ ਦੇ ਵਿੱਚ ਵੱਡੇ ਵੱਡੇ ਧੁਲੰਧਰ ਇੰਟਰਨੈਸ਼ਨਲ ਖਿਡਾਰੀ ਖੇਡ ਰਹੇ ਆ, ਜਿਨ੍ਹਾਂ ਦਾ ਨਾਮ, ਪਹਿਲਾ ਇਨਾਮ ਜਿਹੜਾ ਹੈਗਾ ਆ 2 ਲੱਖ ਦਾ ਆ, ਦੂਜਾ ਇਨਾਮ 1.5 ਲੱਖ ਦਾ ਆ, ਤਾਂ ਜਿਹੜੇ ਬੈਸਟ ਨਿਕਲਣੇ ਆ ਉਹਨਾਂ ਨੂੰ 50-50 ਹਜ਼ਾਰ ਦੇ ਨਗਦ ਇਨਾਮ ਦਿੱਤੇ ਜਾਣੇ ਆ। ਬਾਕੀ ਇੱਕ ਹੋਰ ਵੱਡੀ ਗੱਲ ਆ, ਜਿਹੜਾ ਕੁੜੀਆਂ ਦਾ ਮੈਚ ਹਰਿਆਣਾ ਤੇ ਪੰਜਾਬ ਦਾ ਹੋਣਾ ਆ, ਉਹਦਾ ਇਨਾਮ 75,000 ਤਾਂ 50,000 ਆ। ਉਹ ਮੈਚ ਬੜਾ ਦੇਖਣ ਵਾਲਾ ਹੋਣਾ ਆ। ਬਾਕੀ ਆ ਅਸੀਂ ਆ ਗਰਾਊਂਡ ਦੇ ਵਿੱਚ ਖੜ੍ਹੇ ਆ, ਗਰਾਊਂਡ ਪੂਰੀ ਤਿਆਰ ਆ। ਅਸੀਂ ਬਾਕੀ ਸਾਰੇ ਪਿੰਡ ਦਾ ਬਹੁਤ ਸਹਿਯੋਗ ਆ। ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਦੇਖਣ ਵਾਲੇ ਦਰਸ਼ਕ 19 ਤੇ 20 ਤਰੀਕ ਨੂੰ ਆਣ ਕੇ ਮੇਲੇ ਦੀਆਂ ਰੌਣਕਾਂ ਨੂੰ ਵਧਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਭਾਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 19 ਤੇ 20 ਫਰਵਰੀ ਨੂੰ ਗੁਰਦੁਆਰਾ ਸ਼ਹੀਦਾਂ ਸਿੰਘਾਂ ਵਿਖੇ ਕਬੱਡੀ ਦੇ ਮੈਚ ਕਰਵਾਏ ਜਾ ਰਹੇ ਆ। ਸਾਰੇ ਇਲਾਕਾ ਨਿਵਾਸੀਆਂ ਨੇ ਹੁੰਮ ਹੁਮਾ ਕੇ ਪਹੁੰਚਣਾ ਹੈ। ਅੱਜ ਮੀਟਿੰਗ ਹੋਈ ਹੈ ਅੱਗੇ ਮੈਚਾਂ ਦੀ ਪ੍ਰਬੰਧਕ ਲਈ, ਔਰ ਢਿੱਲੋਂ ਬ੍ਰਦਰਸ ਤੇ ਪ੍ਰੋ ਲਾਈਨ ਟਰੱਕਿੰਗ ਵੱਲੋਂ ਮੁੰਡਿਆਂ ਲਈ ਕਲੱਬ ਦੀ ਟੀ-ਸ਼ਰਟ ਲਾਂਚ ਕੀਤੀ ਗਈ ਹੈ ਤੇ ਸਾਰਿਆਂ ਨੂੰ ਵਰਦੀਆਂ ਵੰਡੀਆਂ ਗਈਆਂ ਹਨ।